ਆਪਾਂ ਅੱਜ ਬਣਾਵਾਂਗੇ ਕਟੋਰੀ ਚਾਟ। ਇਹਦੇ ਲਈ ਸਾਨੂੰ ਚਾਹੀਦਾ ਵੇਸਣ, ਚਾਵਲ ਦਾ ਆਟਾ, ਇੱਕ ਚਮਚ ਹੋਰ ਪਾ ਲਓ। ਚਲੋ ਜੀ, ਚਾਵਲ ਤੇ ਆਟਾ, ਵੇਸਣ ਤੇ ਚਾਵਲ ਆਪਾਂ ਬਰਾਬਰ ਹੀ ਲੈ ਲੈਣੇ ਆ। ਇਹਦੇ ਵਿੱਚ ਪਾ ਲਓ ਥੋੜਾ ਹਲਕਾ ਜਿਹਾ ਨਮਕ ਮਿਰਚ ਪਾਣਾ, ਤਾਂ ਕਿ ਆਪਾਂ ਉਤਲੇ ਸਮਾਨ 'ਚ ਵੀ ਪਾਵਾਂਗੇ। ਬਹੁਤ ਹਲਕਾ ਜਿਹਾ, ਥੋੜਾ ਜਿਹਾ ਨਮਕ, ਥੋੜੀ ਜਿਹੀ ਮਿਰਚ ਪਾ ਕੇ ਮਿਕਸ ਕਰਕੇ ਪਤਲਾ ਘੋਲ ਤਿਆਰ ਕਰਨਾ ਆਪਾਂ। ਪਤਲਾ ਘੋਲ ਤਿਆਰ ਕਰਕੇ ਤੇ ਫੇਰ ਆਪਾਂ ਅੱਪੇ ਸਟੈਂਡ 'ਚ ਇਹਨਾਂ ਦੀਆਂ ਕਟੋਰੀਆਂ ਬਣਾਵਾਂਗੇ। ਬਸ ਇੱਕ ਇੱਕ ਚਮਚ ਪਾ ਕੇ ਇਹਨੂੰ ਫੈਲਾ ਦੇਣਾ ਡੋਸੇ ਵਾਂਗ। ਪਿਆਜ਼, ਟਮਾਟਰ ਤੇ ਆਲੂ ਲੈ ਲੈਣੇ ਆਪਾਂ। ਟਮਾਟਰਾਂ ਦਾ ਵਿਚਲਾ ਹਿੱਸਾ ਨਹੀਂ ਪਾਉਣਾ, ਬਸ ਬਾਹਰ ਵਾਲੀ ਪਰਤੀ ਰੱਖਣੀ ਆਪਾਂ। ਗਿੱਲਾ ਨਹੀਂ ਹੋਣ ਦੇਣਾ ਇਸ ਸਮਾਨ ਨੂੰ, ਸੁੱਕਾ ਸੁੱਕਾ ਚਾਟ ਰੱਖਣੀ ਹੈ ਤਾਂ ਕਿ ਵਧੀਆ ਰਹੇ। ਹੁਣ ਆਪਾਂ ਕੀ ਕਰਾਂਗੇ, ਬੇਸਣ ਦਾ ਘੋਲ ਜਿਹੜਾ ਲੈ ਲਾਂਗੇ, ਅੱਪੇ ਸਟੈਂਡ ਨੂੰ ਗਰਮ ਕਰ ਲੈਣਾ ਤੇ ਤੇਲ ਲਗਾ ਕੇ ਸਾਰਾ ਚੋਪੜ ਲੈਣਾ। ਹਲਕਾ ਜਿਹਾ ਤੇਲ ਲਗਾ ਦੇਣਾ ਹੈ ਤੇ ਫਿਰ ਅਸੀਂ ਇੱਕ ਇੱਕ ਚਮਚ ਲਿਕੁਇਡ ਪਾਉਂਦੇ ਹੋਏ ਨਾ ਕਟੋਰੀਆਂ 'ਚ ਤੇ ਉਹਨੂੰ ਸਵਾਰ ਕੇ ਫੈਲਾ ਲੈਣਾ ਪਤਲਾ ਜਿਹਾ। ਅੱਪੇ ਸਟੈਂਡ ਨੂੰ ਗਰਮ ਕਰ ਲੈਣਾ। ਗਰਮ ਕਰਕੇ, ਸਾਫ਼ ਕਰਕੇ, ਤੇਲ ਜ਼ਿਆਦਾ ਵੀ ਨਹੀਂ ਹੋਣਾ ਚਾਹੀਦਾ, ਬਸ ਮਾਮੂਲੀ ਜਿਹਾ ਹੀ ਚੋਪੜਨਾ ਇਹਨੂੰ ਵਿੱਚੋਂ, ਹਲਕਾ ਜਿਹਾ। ਹੁਣ ਅਸੀਂ ਲੈ ਲੈਣਾ ਇਹ ਘੋਲ ਵੇਸਣ ਵਾਲਾ। ਇਹ ਘੋਲ ਲੈ ਕੇ ਤੇ ਅਸੀਂ ਬਹੁਤ ਬਸ ਇੱਕ ਚਮਚ ਚਮਚ ਪੈਣਾ ਸਾਰੀਆਂ ਕਟੋਰੀਆਂ 'ਚ। ਇੱਕ ਇੱਕ ਚਮਚ ਲੈ ਕੇ ਤੇ ਉਹਨੂੰ ਫੈਲਾ ਲੈਣਾ। ਬਸ ਇਹਨੂੰ ਚੱਕ ਕੇ ਨਾ ਹੱਥ ਨਾਲ ਹੀ ਐਵੇਂ ਘੁਮਾ ਦਿਆਂਗੇ ਆਪਾਂ। ਹੁਣ ਅਸੀਂ ਲੈ ਲਾਂਗੇ ਵੇਸਣ ਦਾ ਘੋਲ, ਇੱਕ ਇੱਕ ਚਮਚ ਸਾਰਿਆਂ 'ਚ ਪਾਉਂਦੇ ਜਾਵਾਂਗੇ। ਹਾਲੇ ਗਰਮ ਨਹੀਂ ਹੋਇਆ ਆਪੇ ਸਟੈਂਡ, ਥੋੜਾ ਜਿਹਾ ਗਰਮ ਲੱਗੇਗਾ ਤਾਂ ਫੇਰ ਪਾਵਾਂਗੇ। ਮੈਂ ਬੋਤਲ 'ਚ ਵੀ ਕਰਕੇ ਦੇਖਿਆ, ਮੈਨੂੰ ਸੈਟਿਸਫਾਈਡ ਨਹੀਂ ਲੱਗਾ। ਬੋਤਲ 'ਚ ਪਾਇਆ ਵੀ ਜ ਓਨਾ ਹੀ ਟਾਈਮ ਲੱਗਦਾ ਜਿੰਨਾ ਕੁ ਆਪਾਂ ਚਮਚ ਨਾਲ ਪਾਉਂਦੇ ਹਾਂ। ਇਸ ਤੋਂ ਬਿਹਤਰ ਹੈ ਚਮਚ ਨਾਲ ਪਾ ਲਈਏ। ਇੱਕ ਇੱਕ ਚਮਚ ਪਾ ਕੇ।